ਪਹਿਲਾਂ ਕਹਿੰਦੇ ਜਦੋਂ ਪਿੰਡ ਦੇ ਵਿੱਚ ਵੀ ਕਿਤੇ ਕਿਸੇ ਦੀ ਅਣਬਣ ਹੁੰਦੀ ਸੀ ਨਾ ਦੋਵਾਂ ਜੀਆਂ ਦੀ, ਤਾਂ ਉਹਨੂੰ ਪਿੰਡ ਦੇ ਸਰਪੰਚ ਜਾਂ ਮੋਹਤਬਾਰ ਬੰਦੇ ਸੁਲਝਾ ਲੈਂਦੇ ਸੀ। ਗੱਲ ਜਿਹੜੀ ਆ ਪੰਚਾਇਤ ਚੋਂ ਥਾਣੇ ਕਚਹਿਰੀ ਨਹੀਂ ਜਾਂਦੀ।
ਨਹੀਂ ਜਾਂਦੀ ਸੀ।
ਹੁਣ ਅੱਜ ਕੱਲ੍ਹ ਸਹੂਲਤਾਂ ਹੋ ਗਈਆਂ ਨੇ।
ਹੂੰ
ਕਹਿੰਦੇ ਅੱਜ ਕੱਲ੍ਹ ਵਿਆਹ ਨੂੰ ਪੰਦਰਾਂ ਦਿਨ ਬਾਅਦ ਚ ਹੁੰਦੇ, ਤਲਾਕ ਦੇ ਪੇਪਰ ਵੱਟ ਤੇ ਪਏ ਹੁੰਦੇ।
ਹੂੰ
ਕੀ ਕਾਰਨ ਮੰਨਦੇ ਹੋ ਵੀ ਅੱਜ ਕੱਲ੍ਹ ਤਲਾਕ ਕਿਉਂ ਹੁੰਦੇ ਨੇ ਜ਼ਿਆਦਾ?
ਇਹਦੇ ਬੜੇ ਕਾਰਨ ਨੇ। ਪਹਿਲੀ ਗੱਲ ਤੇ ਮੈਨੂੰ ਲੱਗਦਾ ਹੈ ਵੀ ਇੰਟਰਫੇਰੈਂਸ ਸੱਸ ਦੀ, ਨਨਾਨਾ ਦੀ ਜਾਂ ਕੁੜੀ ਦੇ ਪਰਿਵਾਰ ਦੀ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ। ਅਣਬਣ ਸਾਰਿਆਂ 'ਚ ਹੁੰਦੀ ਹੈ। ਜਦੋਂ ਦੋ ਬੰਦਿਆਂ ਦਾ ਵਿਆਹ ਹੁੰਦਾ ਤੇ ਥੋੜਾ ਵਕਤ ਲੱਗਦਾ ਐਡਜਸਟਮੈਂਟ ਹੋਣ 'ਚ।
ਬਿਲਕੁਲ।
ਮੁੰਡੇ ਦੀ ਥੋੜੀ ਜਿਹੀ ਆਦਤਾਂ ਅਲੱਗ ਹੁੰਦੀਆਂ, ਕੁੜੀ ਦੀ ਅਲੱਗ ਹੁੰਦੀਆਂ, ਉਹਨਾਂ ਨੂੰ ਵਕਤ ਦੇਣਾ ਚਾਹੀਦਾ। ਜੇ ਕੁੜੀ ਕੋਈ ਗਲਤੀ ਕਰ ਦਿੰਦੀ, ਨਾਲ ਹੀ ਸੱਸ ਪੰਜਾਹ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੰਦੀ ਹੈ, ਨਨਾਣ ਸੁਣਾਉਣੀਆਂ ਸ਼ੁਰੂ ਕਰ ਦਿੰਦੀ ਹੈ, ਤੇ ਜੇ ਮੁੰਡੇ ਤੋਂ ਕੋਈ ਗਲਤੀ ਹੋ ਗਈ ਤੇ ਕੁੜੀ ਦੇ ਮਾਪਿਓ ਇੰਟਰਫੇਰੈਂਸ ਕਰ ਲੈਂਦੇ।
ਹੂੰ ਹੂੰ
ਮੈਨੂੰ ਲੱਗਦਾ ਕਿ ਜੇ ਮੁੰਡੇ ਕੁੜੀ ਦੀ ਜ਼ਿੰਦਗੀ ਤੁਸੀਂ ਚੰਗੀ ਚਾਹੁੰਦੇ ਹੋ, ਜੇ ਦੋਨਾਂ ਤੋਂ ਕੋਈ ਗਲਤੀ ਹੋਵੇਗੀ ਤਾਂ ਉਹਨਾਂ ਨੂੰ ਇਕੱਲੇ ਛੱਡ ਦਿਓ ਕਿ ਪੁੱਤ ਤੁਹਾਡਾ ਵਿਆਹ ਹੋਇਆ, ਤੁਸੀਂ ਬੈਠ ਕੇ ਨਿਬੇੜੋ।
ਹੂੰ ਹੂੰ
ਨਾ ਮੁੰਡੇ ਦੀ ਮਾਂ ਨੂੰ ਆਉਣਾ ਚਾਹੀਦਾ, ਨਾ ਮੁੰਡੇ ਦੀਆਂ ਭੈਣਾਂ ਨੂੰ ਆਉਣਾ ਚਾਹੀਦਾ ਤੇ ਨਾ ਹੀ ਕੁੜੀ ਦੇ ਪਰਿਵਾਰ ਨੂੰ ਆਉਣਾ ਚਾਹੀਦਾ।
ਹੂੰ
ਮੈਨੂੰ ਲੱਗਦਾ ਜੇ ਇਹ ਚੀਜ਼ਾਂ ਹਟ ਜਾਣ ਤੇ ਮੁੰਡਾ ਕੁੜੀ ਅੱਜ ਕੱਲ੍ਹ ਸਾਰੇ ਹੀ ਪੜ੍ਹੇ ਲਿਖੇ ਆ। ਮੈਂ ਇੱਕ ਵਾਰੀ ਗਲਤੀ ਕਰਾਂਗੀ, ਦੋ ਵਾਰੀ ਕਰਾਂਗੀ, ਤੀਜੀ ਵਾਰੀ ਮੇਰਾ ਘਰ ਵਾਲਾ ਮੈਨੂੰ ਪਿਆਰ ਨਾਲ ਸਮਝਾ ਦੇਗਾ, ਗੁਰਲੀਨ ਏਦਾਂ ਨਾ ਕਰੋ, ਚੰਗਾ ਲੱਗਦਾ, ਮੈਂ ਸਮਝ ਜਾਵਾਂਗੀ।
ਬਿਲਕੁਲ। ਹੂੰ
ਬਟ ਜੇ ਮੇਰਾ ਘਰ ਵਾਲਾ ਮੈਨੂੰ ਭਾਵੇਂ ਗੁੱਸੇ 'ਚ ਵੀ ਕਹਿ ਦੇ ਨਾ, ਮੈਨੂੰ ਬੁਰਾ ਨਹੀਂ ਲੱਗੇਗਾ। ਜੇ ਮੇਰੀ ਸੱਸ ਨੇ ਮੈਨੂੰ ਮਾੜੀ ਜਿਹੀ ਗੱਲ ਕਹਿਤੀ, ਮੈਨੂੰ ਉਹ ਬੁਰੀ ਲੱਗ ਜਾਣੀ, ਚੁੱਭਣੀ।
ਚੁਭਣੀ।
ਮੇਰੀ ਨਨਾਣ ਨੇ ਕਹਿਤੀ, ਮੈਨੂੰ ਉਹ ਚੁੱਭੇਗੀ ਵੀ ਉਹਨੇ ਮੈਨੂੰ ਕਿਉਂ ਕਿਹਾ, ਤੁਸੀਂ ਮੈਨੂੰ ਕਹਿ ਸਕਦੇ ਸੀਗੇ, ਉਹ ਕਿਉਂ ਕਿਹਾ ਉਹਨਾਂ ਨੇ।
ਹੂੰ
ਮੁੰਡਾ ਜਿੱਦਾਂ ਦੀ ਮਰਜ਼ੀ ਗੱਲ ਕਹਿ ਦੇਵੇ, ਕੁੜੀ ਨੂੰ ਚੁੱਭਦੀ ਨਹੀਂ ਹੈ।
ਨਹੀਂ ਚੁੱਭ।
ਸੋ ਮੈਨੂੰ ਲੱਗਦਾ ਕਿ ਜੇ ਵਾਈਫ ਕੋਈ ਗਲਤੀ ਕਰਦੀ ਤੇ ਮੁੰਡੇ ਨੂੰ ਸਮਝਾਉਣਾ ਚਾਹੀਦਾ, ਤੇ ਮੁੰਡਾ ਕੋਈ ਗਲਤੀ ਕਰਦਾ ਤੇ ਵਾਈਫ ਨੂੰ ਸਮਝਾਉਣਾ ਚਾਹੀਦਾ। ਸਹੁਰਿਆਂ ਤੱਕ ਜਾਂ ਪੇਕਿਆਂ ਤੱਕ ਗੱਲਾਂ ਨਹੀਂ ਲੈ ਕੇ ਜਾਣੀਆਂ ਚਾਹੀਦੀਆਂ, ਤੇ ਸੱਸਾਂ ਨੂੰ ਵੀ ਚਾਹੀਦਾ ਵੀ ਇੱਕ ਕਦਮ ਪਿੱਛੇ ਹਟ ਜਾਓ।
ਹੂੰ
ਮੁੰਡੇ ਤੇ ਨੂੰਹ ਦੀ ਜ਼ਿੰਦਗੀ 'ਚ ਕੋਈ ਗੱਲ ਹੋ ਗਈ ਹੈ ਤੇ ਮੁੰਡੇ ਨੂੰ ਬਾਰ-ਬਾਰ ਫੋਨ ਲਾ ਕੇ ਉਹਦੀਆਂ ਚੁਗਲੀਆਂ ਹੀ ਨਾ ਕਰੀ ਜਾਓ, ਇਹ ਤੇ ਐਦਾਂ ਤਾਂ ਉਦਾਂ।
ਹੂੰ
ਯਾਰ ਆਫਟਰ ਆਲ ਉਹਦੀ ਵਾਈਫ ਹੈ, ਉਹਦੇ ਬੱਚੇ ਦੀ ਮਾਂ ਹੈ, ਉਹ ਤੁਹਾਡੇ ਕਹਿਣ ਤੇ ਨਹੀਂ ਛੱਡੇਗਾ।
ਹੂੰ
ਤੁਹਾਡੀਆਂ ਗੱਲਾਂ ਜ਼ਰੂਰ ਸੁਣ ਲੇਗਾ, ਤੁਹਾਨੂੰ ਥੋੜੀ ਦੇਰ ਲਈ ਖੁਸ਼ ਕਰ ਦੇਗਾ, ਹਾਂ ਮਾਤਾ ਮੈਂ ਤੇਰੀਆਂ ਗੱਲਾਂ ਸੁਣ ਲਈਆਂ, ਬਟ ਰਹਿਣਾ ਉਹਨੇ ਫਿਰ ਵੀ ਜਾ ਕੇ ਆਪਣੀ ਜਨਾਨੀ ਦੇ ਨਾਲ।
ਹੂੰ ਹੂੰ ਬਿਲਕੁਲ
ਕਿਸੇ ਵੀ ਮਦਰ ਨੂੰ, ਜਿੰਨੀਆਂ ਵੀ ਸੱਸਾਂ ਮਾਵਾਂ ਮੇਰੀ ਇਸ ਪੋਡਕਾਸਟ ਨੂੰ ਦੇਖ ਰਹੀਆਂ, ਮੁੰਡੇ ਤੇ ਨੂੰਹ ਦੀ ਜ਼ਿੰਦਗੀ 'ਚ ਕਦੇ ਵੀ ਇੰਟਰਫੇਰੈਂਸ ਨਾ ਕਰੋ।
ਬਿਲਕੁਲ ਸਹੀ।
ਉਹਨਾਂ ਦੀ ਸਾਰੀ ਉਮਰ ਬਣੂਗੀ, ਉਹ ਲੜਨਗੇ ਵੀ, ਉਹ ਹੱਸਣਗੇ ਵੀ, ਖੇਡਣਗੇ ਵੀ, ਘੁੰਮਣਗੇ ਵੀ।
ਹੂੰ।
ਤੇ ਜੇ ਸੱਸ ਨੇ, ਨਨਾਣ ਨੇ ਜਾਂ ਕੁੜੀ ਦੀ ਮਾਂ ਨੇ ਇੰਟਰਫੇਰੈਂਸ ਕਰਤੀ, ਫਿਰ ਉਹਨਾਂ ਦਾ ਰਿਸ਼ਤਾ ਕਦੇ ਨਹੀਂ, ਘਰ ਕਦੇ।